ਨਮਸਕਾਰ। ਬੜੀ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ ਕਿ ਅੱਜ ਸਾਡੇ 'ਚ ਸਦੀਆਂ ਵਿਛੋੜਾ ਉਹ ਸ਼ਖਸ ਦੇ ਨੇ ਦੇ ਗਏ ਨੇ ਕਿ ਜਿਸ ਦੀ ਅਸੀਂ ਕਦੇ ਭਰਪਾਈ ਨਹੀਂ ਕਰ ਸਕਾਂਗੇ, ਸਾਡਾ ਸਮਾਜ ਕਦੇ ਵੀ ਉਹਦੀ ਭਰਪਾਈ ਨਹੀਂ ਕਰੂਗਾ। ਉਹ ਕੌਣ ਸਨ, ਉਸ ਬਾਰੇ ਮੈਂ ਤੁਹਾਡੇ ਨਾਲ ਚੰਦ ਲਫ਼ਜ਼ ਸਾਂਝੇ ਕਰਨ ਦੀ ਕੋਸ਼ਿਸ਼ ਕਰੂੰਗਾ। ਉਹ ਸੀ ਜੀਵਨ ਬਖਸੀ। ਜੀਵਨ ਬਖਸੀ ਦਾ ਜਨਮ ਪਿੰਡ ਸ਼ਾਹਪੁਰ ਥੇੜੀ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਵਿਖੇ ਸ੍ਰੀ ਕੂਜਾ ਰਾਮ ਜੀ, ਜੀਵਨ ਬਖਸ਼ੀ ਦੀ ਮਾਤਾ ਦਾ ਨਾਂ ਸੱਲੋ ਦੇਵੀ ਦੀ ਕੁੱਖੋਂ ਪੈਦਾ ਹੋਇਆ ਸੀ। ਉਹਨਾਂ ਨੇ ਮੁੱਢਲੀ ਪੜ੍ਹਾਈ ਆਪਣੇ ਪਿੰਡ ਤੋਂ ਕੀਤੀ। ਉਸ ਤੋਂ ਬਾਅਦ ਦਸਵੀਂ ਉਹਨਾਂ ਨੇ ਸਰਕਾਰੀ ਹਾਈ ਸਕੂਲ ਅੰਦਾਣਾ ਤੋਂ ਕੀਤੀ। ਪਰਿਵਾਰ ਅਤੀ ਗਰੀਬ ਸਨ। ਕੂਜਾ ਰਾਮ ਦੇ ਤਿੰਨ ਸੁਪੁੱਤਰ ਸਨ। ਵੱਡਾ ਹੰਸਰਾਜ ਜੀ, ਜੋ ਕਿ ਸਿੱਖਿਆ ਵਿਭਾਗ 'ਚ ਬੀ ਪੀ ਓ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਸਨ। ਇੱਕ ਇਹਨਾਂ ਦਾ ਭਰਾ ਜੈਪੁਰੀ ਸੀ, ਜੋ ਕਿ ਸੰਤ ਸਮਾਜ 'ਚ ਉਹਨਾਂ ਨੇ ਆਪਣਾ ਸਾਰਾ ਜੀਵਨ ਨਾਗਾ ਸਾਧੂ ਦੇ ਰੂਪ ਵਿੱਚ ਬਤੀਤ ਕਰਕੇ ਕੁਰੂਕਸ਼ੇਤਰ ਵਿਖੇ ਉਹਨਾਂ ਨੇ ਅੰਤਮ ਸਾਂਸ ਸਾਹ ਦਿੱਤੇ ਸਨ। ਦੋ ਭੈਣਾਂ ਸਨ। ਕੂਜਾ ਰਾਮ ਅਤੀ ਗਰੀਬ ਹੋਣ ਦੇ ਬਾਵਜੂਦ ਵੀ ਆਪਣੇ ਬੱਚਿਆਂ ਨੂੰ ਇੰਨੀ ਸਿੱਖਿਆ ਦਿੱਤੀ ਕਿ ਸ਼ਾਇਦ ਸਾਡੇ ਸਮਾਜ 'ਚ ਅਜੇ ਤੱਕ ਇਸ ਤਰ੍ਹਾਂ ਦੀ ਸਿੱਖਿਆ ਨਹੀਂ ਦਿੱਤੀ ਹੋਣੀ। ਜਿੰਨੇ ਵੀ ਇਹਦੇ ਬੱਚੇ ਸਨ, ਸਾਰੇ ਹੀ ਉੱਚ ਅਹੁਦਿਆਂ ਤੇ ਆਪਣੇ ਸਰਕਾਰੀ ਨੌਕਰੀਆਂ ਤੇ ਰਹੇ ਨੇ। ਜੀਵਨ ਬਖਸ਼ੀ ਦਾ ਜੋ ਜੀਵਨ ਸ- ਜੀਵਨ ਸੀ, ਉਹਦੇ ਬਾਰੇ ਜਿੰਨਾ ਕੁ ਸਾਨੂੰ ਪਤਾ ਹੈ ਕਿ ਉਹ ਬਹੁਤ ਹੀ ਸਾਦੇ ਢੰਗ ਦਾ ਇਨਸਾਨ ਸੀ। ਸਾਡੇ ਸਕੂਲ 'ਚ ਜਦੋਂ ਉਹ ਪੜ੍ਹਦਾ ਸੀ ਤਾਂ ਅਸੀਂ ਉਸ ਨੂੰ ਅਕਸਰ ਹੀ ਦੇਖਦੇ ਦੇਖਦੇ ਸੀ ਕਿ ਉਹ ਦੂਸਰਿਆਂ ਬੱਚਿਆਂ ਨਾਲੋਂ ਉਹਦੀ ਪਛਾਣ, ਬੋਲੀ, ਢੋਲੀ ਇੱਕ ਅਲੱਗ ਹੀ ਪਛਾਣ ਹੁੰਦੀ ਸੀ। ਭਾਵੇਂ ਕਿ ਉਹ ਸਾਡੇ ਤੋਂ ਵੱਡੇ ਸਨ, ਪਰੰਤੂ ਬਹੁਤ ਵਾਰੀ ਉਹਨਾਂ ਨਾਲ ਮਿਲਣ ਦਾ ਸੁਭਾਗਿਆ ਪ੍ਰਾਪਤ ਹੋਇਆ। ਵਿਚਾਰ ਕੀਤੇ ਤਾਂ ਉਹਦੇ ਵਿਚਾਰ ਸਾਰਿਆਂ ਨਾਲ ਅਲੱਗ ਹੀ ਹੁੰਦੇ ਸਨ।
ਕਿਉਂਕਿ ਜੀਵਨ ਬਖਸੀ ਜੀ ਦੇ ਜਿਹੜੇ ਨਾਨਕੇ ਸਨ, ਉਹ ਸਾਡੇ ਹੀ ਪਿੰਡ ਸਨ, ਤਾਂ ਅਕਸਰ ਹੀ ਇਹਨਾਂ ਨਾਲ ਸਾਡਾ ਮੇਲ ਮਿਲਾਪ ਰਹਿੰਦਾ ਸੀ ਜਦੋਂ ਇੱਥੇ ਸਨ। ਆਪਣੇ ਮਾਤਾ ਪਿਤਾ ਦੇ ਨਾਲ ਮਿਹਨਤ ਮਜ਼ਦੂਰੀ ਕਰਨ ਵਾਲੇ ਸਨ। ਬੜੀ ਗਰੀਬੀ ਵਿੱਚੋਂ ਨਿਕਲ ਕੇ ਜੀਵਨ ਬਖਸੀ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਦਸਵੀਂ ਤੋਂ ਬਾਅਦ ਫਿਰ ਇਹ ਕੁਰੂਕਸ਼ੇਤਰ ਆਪਣੇ ਭਰਾ ਦੇ ਨਾਲ ਉੱਥੇ ਰਹੇ, ਜਿੱਥੇ ਇਸਨੇ ਇਹਨਾਂ ਨੇ ਆਪਣੀ ਸਾਰੀ ਪੜ੍ਹਾਈ ਉੱਥੇ ਪੂਰੀ ਕੀਤੀ, ਡਬਲ ਪੀ ਐਚ ਡੀ ਕੀਤੀ। ਸ਼ਾਇਦ ਮੇਰੇ ਖਿਆਲ ਸਾਡੇ ਸਮਾਜ ਦਾ ਇਹ ਪਹਿਲਾ ਸ਼ਖਸ ਹੋਊਗਾ ਜਿਸ ਨੇ ਕਿ ਡਬਲ ਪੀ ਐਚ ਡੀ ਕੀਤੀ ਔਰ ਡਾਕਟਰ ਦੀ ਉਪਾਧੀ ਹਾਸਲ ਕੀਤੀ। ਤਾਂ ਕੁਝ ਸਮੇਂ ਪਹਿਲੇ ਇਹ ਪ੍ਰੋਫੈਸਰ ਦੇ ਅਹੁਦੇ ਤੋਂ ਸੇਵਾ ਮੁਕਤ ਵੀ ਹੋ ਗਏ ਸਨ। ਤਾਂ ਪਿਛਲੇ ਕੁਝ ਦਿਨਾਂ ਤੋਂ ਸਾਨੂੰ ਜਦੋਂ ਇਹਨਾਂ ਦੇ ਮਾਮਾ ਜੀ ਪੂਰੇ ਹੋਏ ਸਨ, ਤਾਂ ਉਸ ਦੇ ਭੋਗ ਤੇ ਪਿੰਡ ਅਣਦਾਣਾ ਵਿਖੇ ਆਏ ਸਨ, ਤਾਂ ਉਦੋਂ ਵੀ ਸਾਡੇ ਇਹਨਾਂ ਨਾਲ ਮੁ- ਮੁਲਾਕਾਤ ਹੋਈ, ਤਾਂ ਬਹੁਤ ਅੱਛੇ ਵਿਚਾਰ ਸਨ, ਕਿਉਂਕਿ ਜੀਵਨ ਬਖਸੀ ਇੱਕ ਇਹੋ ਜਿਹੇ ਸ਼ਖਸ ਸਾਡੇ ਚੋਂ ਚਲੇ ਗਏ ਨੇ ਕਿ ਜਿਸ ਦਾ ਅਸੀਂ ਕਦੇ ਸਮਾਜ ਸਾਡਾ ਘਾਟਾ ਪੂਰਾ ਨਹੀਂ ਕਰੂਗਾ। ਜੋ ਉਹਨਾਂ ਦਾ ਜੀਵਨ ਸੀ, ਸਾਦਗੀ ਵਾਲਾ ਜੀਵਨ ਸੀ। ਤਾਂ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਦੀ ਸ਼ਾਦੀ ਇੱਕ ਇਹੋ ਜਿਹੇ ਪਰਿਵਾਰ 'ਚ ਕੀਤੀ ਕਿ ਜਿਹੜੀ ਇਹਨਾਂ ਦੀ ਜੀਵਨ ਸਾਥੀ ਸਨ, ਉਹ ਇਹਦੇ ਨਾਲ ਬਹੁਤ ਹੀ ਘੱਟ ਪੜ੍ਹੇ ਲਿਖੇ ਸਨ, ਪਰੰਤੂ ਉਹਨਾਂ ਨੇ ਫਿਰ ਵੀ ਉਹ ਉਸ ਨਾਲ ਐਡਜਸਟਮੈਂਟ ਕਰਕੇ ਕਿਸੇ ਨੂੰ ਇਹ ਨਹੀਂ ਪਤਾ ਲੱਗਣ ਦਿੱਤਾ ਕਿ ਉਹ ਕਿੰਨੇ ਪੜ੍ਹੇ ਲਿਖੇ ਸਨ। ਤਾਂ ਉਹਨਾਂ ਦਾ ਜੀਵਨ ਵੀ ਬਹੁਤ ਹੀ ਸਾਦਗੀ ਵਾਲਾ ਸੀ, ਸਾਦਗੀ ਵਾਲਾ ਹੈ। ਤਾਂ ਇੱਥੋਂ ਇਹ ਪ੍ਰਤੀਤ ਹੁੰਦਾ ਕਿ ਜਿਹੜੇ ਮਾਤਾ ਪਿਤਾ ਦੇ ਸੰਸਕਾਰ ਬੱਚਿਆਂ ਨੂੰ ਦਿੱਤੇ ਜਾਂਦੇ ਨੇ, ਕਿ ਉਹ ਬੱਚੇ ਕਿਸ ਤਰ੍ਹਾਂ ਨਿਭਾਉਂਦੇ ਨੇ, ਤੇ ਇਹਨਾਂ 'ਚ ਇੱਕ ਬਹੁਤ ਵੱਡੀ ਖੂਬੀ ਰਹੀ ਹੋਈ ਹੈ। ਜੀਵਨ ਬਖਸੀ ਦੇ ਦੋ ਬੇਟੀਆਂ ਅਤੇ ਇੱਕ ਬੇਟਾ ਪਿੱਛੇ ਛੱਡ ਕੇ ਅੱਜ ਸਾਡੇ 'ਚ ਨਹੀਂ ਰਹੇ। ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਪਿਛਲੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਤਾਂ ਸਾਨੂੰ ਬੜੇ ਹੀ ਅੱਜ ਦੁਖੀ ਹਿਰਦੇ ਨਾਲ ਇਹ ਸੰਦੇਸ਼ ਦੇਣਾ ਪੈ ਰਿਹਾ ਹੈ, ਪਰੰਤੂ ਉਸ ਅਕਾਲ ਪੁਰਖ ਦੇ ਭਾਣੇ ਨੂੰ ਕੌਣ ਟਾਲ ਸਕਦਾ ਹੈ? ਕਿਉਂਕਿ ਜੀਵਨ ਬਖਸੀ ਨੇ ਅਜੇ ਬਹੁਤ ਕੁਝ ਵਿਚਰਨਾ ਸੀ, ਕਿਉਂਕਿ ਅਜੇ ਤਾਂ ਉਹ ਆਪਣੀ ਜਿਹੜੀ ਸਰਕਾਰੀ ਡਿਊਟੀਆਂ ਸਨ, ਸਰਕਾਰੀ ਅਹੁਦਿਆਂ ਤੋਂ ਫਗਰ ਹੋ ਕੇ ਅਜੇ ਸਮਾਜ 'ਚ ਉਹਨਾਂ ਨੇ ਵਿਚਰਨਾ ਸੀ, ਅਜੇ ਸਮਾਜ ਨੂੰ ਉਹਨਾਂ ਨੇ ਸੁਧਾਰਨਾ ਸਨ ਸੁਧਾਰਨਾ ਸੀ। ਪਰ ਕੀ ਪਤਾ ਸੀ ਕਿ ਅਕਾਲ ਪੁਰਖ ਨੇ ਇਹ ਸਾਡੇ ਕੋਲ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਸਨ, ਉਹ ਨਹੀਂ ਦੇਣ ਪਾਏ। ਤਾਂ ਜੀਵਨ ਬਖਸੀ ਅੱਗੇ ਅਸੀਂ ਸਾਰਾ ਹੀ ਸਮਾਜ ਅਰਦਾਸ ਕਰਦਾ ਹੈ ਅਕਾਲ ਪੁਰਖ ਅੱਗੇ ਕਿ ਉਸ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਸ ਨੂੰ ਇੱਕ ਅੱਛੀ ਜਗ੍ਹਾ ਤੇ ਲੈ ਕੇ ਜਾਏ, ਕਿ ਸਮਾਜ ਨੂੰ ਇੱਕ ਸਤਬੁੱਧੀ ਬਖਸ਼ੇ, ਕਿ ਸਮਾਜ ਜੀਵਨ ਬਖਸ਼ੀ ਵਰਗੇ ਹੋਰ ਬਹੁਤ ਸਾਰੇ ਜੀਵਨ ਬਖਸ਼ੀ ਪੈਦਾ ਹੋਣ, ਜੋ ਕੋਈ ਸਾਡੇ ਸਮਾਜ 'ਚ ਸੁਧਾਰ ਲਿਆ ਸਕਣ। ਤੇ ਅਕਾਲ ਪੁਰਖ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ। ਧੰਨਵਾਦ।